ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਖਨੌਰੀ ਬਾਰਡਰ ਤੇ ਡਟੇ ਹਾਂ, ਕਿਉਂਕਿ ਸਾਡੇ ਪੰਜ ਜ਼ਿਲ੍ਹੇ ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਤੇ ਫਿਰੋਜ਼ਪੁਰ। ਇਹ ਸਾਡੀ ਜਿਹੜੀ ਜਥੇਬੰਦੀ ਚਟਾਨ ਵਾਂਗ ਖੜੀ ਏ। ਅਸੀਂ ਇਸ ਟਾਈਮ ਬਲੀ ਸਿੰਘ ਪ੍ਰਧਾਨ ਤਲਵੰਡੀ ਗੱਲਬਾਤ ਕਰਨ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢੇ ਵੱਲੋਂ ਅਸੀਂ ਆਪਣੇ ਮੀਟਿੰਗਾਂ ਤਿੰਨਾਂ ਚੌਂ ਪੰਜਾਂ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਸਾਰੇ ਮੀਟਿੰਗਾਂ ਸਾਡੀਆਂ ਚੱਲ ਰਹੀਆਂ ਵਾ ਅਤੇ ਵੱਧ ਤੋਂ ਵੱਧ ਜਥੇ ਸਾਡੇ ਬਣ ਬਣ ਕੇ ਅਤੇ ਇੱਥੇ ਆ ਰਹੇ ਆ। ਕਿਸੇ ਗੱਲ ਦੀ ਇੱਥੇ ਘਾਟ ਨਹੀਂ ਗੀ ਨਾ, ਜਥੇ ਜਥੇ ਵੀ ਸਾਡੇ ਬਣ ਬਣ ਕੇ ਤੁਰੇ ਆਉਂਦੇ ਆ। ਅਸੀਂ ਇੱਕ ਕੱਲ੍ਹ ਇਹ ਮੈਸੇਜ ਦਿੰਦੇ ਹਾਂ, ਕੱਲ੍ਹ ਪਟਿਆਲੇ ਦੇ ਵਿੱਚ ਬਹੁਤ ਵਧੀਆ ਆਪਣਾ ਹੋਇਆ ਵਾ ਅਤੇ ਉੱਥੇ ਵੀ ਅਸੀਂ ਆਪਣੇ ਜਾ ਕੇ ਹਿੱਸਾ ਪਾਇਆ ਆਪਦਾ ਅਤੇ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਵਾ ਇੱਥੇ ਆਉਣ। ਕੰਮਕਾਰ ਆਪਣੇ ਸਾਰੇ ਹੋ ਗਏ ਆ, ਤੂੜੀ ਵੀ ਬਣਾ ਲਈ ਆਪਾਂ ਅਤੇ ਹੁਣ ਪੈਲੀਆਂ ਵੀ ਵਾਹ ਲਈਆਂ ਵਾ, ਹੁਣ ਤਗੜੇ ਹੋ ਗਏ। ਇੱਥੇ ਆਪਾਂ ਗਿਣਤੀ ਵਧਾਈਏ ਅਤੇ ਅੱਗੇ ਵੀ ਮਹਾਰਾਜ ਦੀ ਕਿਰਪਾ ਵਾ ਅਤੇ ਇਸ ਤਰ੍ਹਾਂ ਚੱਲੀ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦਰਸ਼ਨ ਸਿੰਘ ਜੀ ਮੰਡੀ ਵਾਲੇ। ਬਾਬਾ ਜੀ, ਜਿਹੜਾ ਕੱਲ੍ਹ ਦਾ ਜਥਾ ਰਵਾਨਾ ਆਇਆ, ਕਿਹੜੇ ਨਗਰ ਤੋਂ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ੍ਹ ਦਾ ਜਥਾ ਗੁਰਮੁਖੋ ਆਇਆ ਜੰਡ ਪਿੰਡ ਤੋਂ, ਇਹ ਹੁਣ ਸਾਡੇ ਕੋਲ ਅੱਜ ਆਣ ਕੇ ਦਰਸ਼ਨ ਮੇਲੇ ਨੇ ਦਿੱਤੇ ਆ। ਇਹ ਜੰਡ ਪਿੰਡ ਤੋਂ ਭਾਈ ਇਹ ਸਾਡਾ ਜਿਹੜਾ ਜਥਾ ਆਇਆ ਤੇ ਬੜਾ ਇਹਨਾਂ ਉਦਮ ਮਾਰਿਆ ਜਿਹੜਾ ਆਣ ਕੇ ਹਾਜ਼ਰ ਹੋਏ ਨੇ ਕੱਲ੍ਹ, ਤੇ ਗਾਂਹ ਵੀ ਇਸੇ ਤਰ੍ਹਾਂ ਹੀ ਭਾਈ ਸਾਡਾ ਪਿਆਰ ਆ ਵੀ ਦੀ ਪਿੰਡਾਂ ਦੇ ਨਾਲ, ਨਗਰਾਂ ਦੇ ਨਾਲ ਇਸੇ ਤਰ੍ਹਾਂ ਰਲ ਮਿਲ ਕੇ ਜਦੋਂ ਆਉਂਦੇ ਆ ਤੇ ਇੱਥੇ ਰੌਣਕਾਂ ਬਣ ਜਾਂਦੀਆਂ। ਤੇ ਜਿਹੜੇ ਪਿੰਡ ਰਹਿੰਦੇ ਵੀ ਆ ਕੋਈ ਜੋ, ਉਹਨਾਂ ਦੇ ਅੱਗੇ ਵੀ ਬੇਨਤੀ ਆ ਭਾਈ ਇਹ ਵੱਡੇ ਇਸ ਕੰਮ ਤੋਂ ਵੱਡਾ ਹੋਰ ਕੋਈ ਆਪਾਂ ਨੂੰ ਕੰਮ ਨਹੀਂ। ਜਿਹੜਾ ਦਾਣਾ ਆਪਾਂ ਜਲ ਪਾਣੀ ਬਣਾਉਣੇ ਆ, ਝੋਨੇ ਲਾਉਣੇ ਆ, ਕਣਕਾਂ ਨੂੰ ਬੀਜਦੇ ਜ਼ਰੂਰ ਆ ਉਹ ਪੇਟ ਵਾਸਤੇ, ਪਰ ਇਹ ਉਹਦੇ ਨਾਲੋਂ ਵੀ ਬੜਾ ਜ਼ਿਆਦਾ ਵੱਡਾ ਜ਼ਰੂਰੀ ਕੰਮ ਹੈ ਇੱਥੇ ਆਉਣ ਦਾ ਜਿਹੜਾ ਭਾਈ। ਤੇ ਸਾਡੇ ਵੱਲੋਂ ਤਾਂ ਬੇਨਤੀ ਇਹ ਆ ਵੀ ਜਿਹੜੇ ਰਹਿੰਦੇ ਆ ਨਾ, ਇੱਕ ਇੱਕ ਦੋ ਦੋ ਜਾਣੇ ਤੁਰੇ ਆਓ ਤੇ ਇੱਥੇ ਰੌਣਕ ਬਣੀ ਰਵੇ, ਕਿਤੇ ਇੱਥੇ ਆਪਾਂ ਨੂੰ ਘਾਟ ਨਾ ਜਾਵੇ। ਇਹ ਸਾਡੇ ਵੱਲੋਂ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾ- ਬਾਬਾ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਸਾਡੇ ਪੰਜਾਂ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਜ਼ੋਨ ਪ੍ਰਧਾਨ ਆਏ ਉਹ ਸਿਫਟਾਂ ਬਣਾ ਬਣਾ ਕੇ ਇੱਥੇ ਭੇਜਦੇ, ਕਿਉਂਕਿ ਦਸੀ ਕੋਈ ਦਸ ਦਿਨ ਲਾ ਜਾਂਦਾ, ਕੋਈ ਪੰਜ ਦਿਨ ਲੱਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।